ਦੀਪ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਛੱਤਿਆਣਾ ਜੀ।
ਠੀਕ ਹੈ, ਪਿੰਡ ਛੱਤਿਆਣਾ, ਮੁਕਤਸਰ ਜ਼ਿਲ੍ਹਾ।
ਮੁਕਤਸਰ ਜ਼ਿਲ੍ਹਾ ਜੀ। ਹਾਂਜੀ।
ਤੇ ਬਾਈ ਜੀ, ਆਪਣਾ ਟਰਾਲੀ ਬਾਰੇ ਸਾਨੂੰ ਦੱਸੋ ਜੀ, ਜਿਹੜੀ ਤੁਸੀਂ ਇਹਦੇ ਸੇਲ ਕੀਤੀ ਹੈ, ਵਿਕਾਊ ਆ ਇਹ।
ਹਾਂਜੀ, ਇਹ ਗਿਆਰਾਂ ਫੁੱਟ ਹੀ ਲੰਮੀ ਆ ਜੀ, ਸਵਾ ਦੋ ਫੁੱਟ ਵਾੜ ਆ ਜੀ ਇਹਦੀ।
ਇਹ
ਅੱਛਾ।
ਤੇ ਢਾਈ ਫੁੱਟ ਵੱਡ ਆ।
ਠੀਕ ਹੈ।
ਠੀਕ ਹੈ ਜੀ, ਹਾਂ।
ਤੇ ਟਾਇਰ?
ਟਾਇਰ ਸੱਠ ਪੈਸੇ ਆ ਜੀ ਇਹਦੇ।
ਸੱਠ ਪੈਸੇ ਟਾਇਰ ਆ ਵੇਖ ਸਕਦੇ।
ਸੱਠ ਤੋਂ ਉੱਤੇ ਹੀ ਆ।
ਹਾਂਜੀ,
ਤੇ ਜੈਕ ਹੈਵੀ ਲੱਗਿਆ ਕਿ ਨਾਰਮਲ ਆ?
ਹੈਵੀ ਆ ਜੀ ਜੱਕ, ਚਾਰ ਇੰਚੀ ਜੱਕ ਆ।
ਅੱਛਾ।
ਹਾਂਜੀ।
ਤੇ ਕਿੱਥੋਂ ਦੀ ਬਣੀ ਹੋਈ ਹੈ ਇੱਧਰ ਮੂਹਰੇ?
ਰੇਟ ਇਹਦਾ
ਇਹ ਬਾਈ ਭਾਈ ਬਖਤੌਰ ਦੀ ਬਣੀ ਆ।
ਅੱਛਾ, ਭਾਈ ਬਖਤੌਰ ਦੀ ਬਣੀ ਹੈ।
ਹਾਂਜੀ, ਤਲਵੰਡੀ ਕੋਲੇ ਆ ਜੀ।
ਤੇ ਇਹਦਾ ਮੁੱਲ ਕੀ ਰੱਖਿਆ?
ਇਹਦਾ ਮੁੱਲ ਇੱਕ ਤੀਹ ਰੱਖਿਆ ਜੀ।
ਠੀਕ ਹੈ, ਇੱਕ ਤੀਹ ਦੀ ਦੇਣੀ ਹੈ ਜਾਂ
ਨਾ, ਦੇਣੀ ਹੈ ਇੱਕ ਤੀਹ ਦੀ, ਊਂ ਮੁੱਲ ਪੈਂਤੀ ਰੱਖ ਲਾ, ਚਾਲੀ ਰੱਖ ਲਾ, ਵੀ ਇੱਕ ਤੀਹ ਤੋਂ ਮੰਨ ਲਾ ਮਾਨਤਾ ਨਹੀਂ ਹੋਊਗਾ ਬਸ।
ਮੌਕੇ ਤੇ ਕਰ ਲਾਂਗੇ।
ਮਾਨਤਾ ਨਹੀਂ ਹੋਊ।
ਹਾਂ, ਇੱਕ ਤੀਹ ਤੋਂ।
ਤੇ ਮੋਬਾਈਲ ਨੰਬਰ ਕਿੰਨਾ ਆਪਣਾ?
ਬਾਹਠ ਅੱਠ ਸੌ ਤਿੰਨ ਛਿਆਨਵੇਂ ਪੰਜ ਤਰਵੰਜਾ।
ਠੀਕ ਹੈ। ਤੇ ਇਹ ਟਰਾਲੀ ਆਪਾਂ ਕੋਲੇ ਖੜ ਕੇ ਬਣਵਾਈ ਆ ਜਾਂ ਵੀ ਸਾਈ ਦੇ ਕੇ ਪਹਿਲਾਂ ਬਣਾਈ ਸੀ ਕਿ ਸਾਈ ਦੇ ਲਈ?
ਨਹੀਂ, ਇਹ ਕੋਲੇ ਖੜ ਕੇ ਕੋਲੇ ਖੜ ਕੇ ਬਣਾਈ ਆ ਬਾਈ ਜੀ।
ਅੱਛਾ,
ਹਾਂ,
ਸਾਈ ਦੇ।
ਪਿੱਛੋਂ ਡਾਲਾ ਵੀ ਵਿਖਾ ਦੇ ਬਾਈ। ਆਜੋ ਜੀ, ਡਾਲਾ ਵੀ ਵਿਖਾ ਦੇ।
ਨੰਬਰ ਦੁਬਾਰੇ ਦੱਸ ਦੇ, ਨੰਬਰ ਨਹੀਂ ਤੇਰਾ ਦੱਸਿਆ ਗਿਆ।
ਬਾਹਠ ਅੱਠ ਸੌ ਤਿੰਨ ਛਿਆਨਵੇਂ ਪੰਜ ਤਰਵੰਜਾ। ਆਇਆ ਬਾਈ, ਡਾਲਾ ਪੂਰਾ ਭਾਰਾ, ਦੋ ਫਾਰ ਡਾਲਾ ਆ ਗਿਆ।
ਹੈਵੀ ਆ।
ਠੀਕ ਹੈ, ਪਿੱਛੋਂ ਦੇਖ ਸਕਦੇ ਹੋ ਤੁਸੀਂ।
ਫਰਸ਼ ਦਿਖਾ ਦੇ ਯਾਰ, ਫਰਸ਼ਾਂ ਇਦਾਂ।
ਹਾਂ,
ਟਾਇਰ ਵੀ ਦਿਖਾ ਦੇ ਮਾੜੇ ਨਾਲ ਕੋਲੇ ਕਰਕੇ। ਪੂਰੀ ਹੈਵੀ ਬਣੀ ਹੈ ਬਾਈ ਜੀ।
ਲਓ ਜੀ ਬਾਈ ਜੀ, ਜੇਕਰ ਕਿਸੇ ਨੇ ਖਰੀਦਣੀ ਹੋਵੇ ਤਾਂ ਕੁਲਦੀਪ ਸਿੰਘ ਛੱਤਿਆਣਾ ਨਾਲ ਗੱਲਬਾਤ ਕਰ ਸਕਦਾ। ਟਰਾਲੀ ਦੀ ਆਪਾਂ ਤੁਹਾਨੂੰ ਹਰੇਕ ਇੱਕ ਇੱਕ ਚੀਜ਼ ਵਿਖਾ ਰਹੇ ਹਾਂ। ਆਹ ਹੁੱਕ ਦੇਖ ਸਕਦੇ ਹੋ ਬਾਈ ਜੀ,
ਪਹਿਲੇ ਦਿਨ ਹੀ ਅੱਜ ਕਣਕ ਪਾਈ ਇਹਦੇ। ਦੋ ਹਜ਼ਾਰ ਪੱਚੀ ਮਾਡਲ ਆ, ਮਾਡਲ ਵੀ ਦਿਖਾ ਦੇ ਮਾੜਾ।
ਦੋ ਹਜ਼ਾਰ ਪੱਚੀ ਮਾਡਲ ਹੈ ਤੇ ਪੂਰੀ ਹੈਵੀ ਟਰਾਲੀ ਹੈ। ਵੇਟ ਕਿੰਨਾ ਦੱਸਿਆ ਸੀ ਬਾਈ?
ਰੇਟ ਬਾਈ ਪੰਦਰਾਂ ਤੋਂ ਸੋਲਾਂ ਕੁਇੰਟਲ ਦੇ ਵਿੱਚ ਆ।
ਠੀਕ ਹੈ,
ਆਪਣਾ ਤੋਲ ਕੇ ਲੈ ਲਿਆ ਅਗਲਾ।
ਹੂੰ।
ਠੀਕ ਹੈ। ਅੱਜ ਜੇਕਰ ਕਿਸੇ ਨੇ ਖਰੀਦਣੀ ਹੋਵੇ ਤਾਂ ਕੁਲਦੀਪ ਸਿੰਘ ਜੀ ਨਾਲ ਫੋਨ ਤੇ ਗੱਲਬਾਤ ਕਰ ਸਕਦਾ। ਟਰਾਲੀ ਤੁਸੀਂ ਦੇਖ ਹੀ ਚੁੱਕੇ ਹੋ ਬਾਈ, ਬਿਲਕੁਲ ਨਿਊ ਫਰੈਸ਼ ਪੀਸ ਹੈ। ਜਗਤਾਰ ਸਿੰਘ।